ਜੋ ਨੌਜਵਾਨਾਂ ਦੀ ਸ਼ਹਾਦਤ ਤੇ ਐਮਪੀ ਰਮਨ ਸਿੰਘ ਬਿੱਟੂ ਦਾ ਵੱਡਾ ਬਿਆਨ ਸਾਹਮਣੇ ਆਇਆ ਉਹਨਾਂ ਨੇ ਕਿਹਾ ਕਿ ਅਸੀਂ ਖੱਟਰ ਦੇ ਦੰਦ ਖੱਟੇ ਕਰਾਂਗੇ ਨਾਲ ਹੀ ਉਹਨਾਂ ਨੇ ਰਾਗਵ ਚੱਟਾ ਤੇ ਵੀ ਨਿਸ਼ਾਨਾ ਸਾਧਿਆ ਉਹਨਾਂ ਨੇ ਕਿਹਾ ਕਿ ਲਗਾਤਾਰ ਸਰਕਾਰ ਨੌਜਵਾਨਾਂ ਤੇ ਤਸ਼ੱਦਦ ਕਰ ਰਹੀ ਆ ਪੰਜਾਬ ਦੇ ਨੌਜਵਾਨ ਸ਼ਹੀਦੀਆਂ ਪਾ ਰਹੇ ਨੇ ਤੇ ਕਿਸੇ ਵੀ ਕੀਮਤ ਤੇ ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ ਤੇ ਸਰਕਾਰ ਦੇ ਖਿਲਾਫ ਉੱਡ ਕੇ ਖੜੇ ਆ ਲੋਕ ਸਭਾ ਚੋਣਾ ਤੋਂ ਪਹਿਲਾਂ ਹੀ ਰਮਨੀਤ ਬਿੱਟੂ ਬੋਲੋ ਇੱਕ ਮੀਟਿੰਗ ਕੀਤੀ ਗਈ ਸੀ ਜਿਸ ਤੋਂ ਬਾਅਦ ਉਹਨਾਂ ਨੇ ਮੀਡੀਆ ਦੇ ਸਾਹਮਣੇ ਪੰਜਾਬ ਦੇ ਨੌਜਵਾਨਾਂ ਦੀ ਸ਼ਹਾਦਤ ਦੇ ਬਾਰੇ ਵਿੱਚ ਬੋਲਦੇ ਹੋਏ ਵੱਡਾ ਬਿਆਨ ਦਿੱਤਾ ਹੈ ਦੇਖੋ ਮੈਂ ਤਾਂ ਸੱਚੀ ਗੱਲ ਦੱਸਾਂ ਕਿਉਂ ਕਿ ਆਪ ਮੈਂ ਆਪ ਇੱਕ ਸਵਾ ਸਾਲ ਕੋਈ ਮੈਂਬਰ ਪਾਰਲੀਮੈਂਟ ਹੋਣ ਲੱਗੇ ਤੇ ਕਦ ਮੈਨੂੰ ਪਤਾ ਹੈ ਸਵਾ ਸਾਲ ਅਸੀਂ ਫੁੱਟਪਾਥ ਤੇ ਪਏ ਰਹੇ ਸਵਾ ਸਾਲ ਅਸੀਂ ਫੁੱਟਪਾਥ ਤੇ ਰਾਤ ਨੂੰ ਇਹ ਨਹੀਂ ਪਤਾ ਹੁੰਦਾ ਸੀ ਉਦੋਂ ਕਦ ਕੋਵਿਡ ਹੋ ਜਾਵੇ ਇਹ ਨਹੀਂ ਪਤਾ ਹੁੰਦਾ ਸੀ ਉੱਥੇ ਕਦੋਂ ਕਿਸੇ ਨੇ ਸੱਪ ਨੇ ਆ ਕੇ ਡੰਗ ਮਾਰ ਜਾਣਾ ਰਾਤ ਨੂੰ ਕਿਸ ਤਰ੍ਹਾਂ ਕੇ ਨਾ ਉੱਥੇ ਹਾਲਾਤ ਸੀ ਕਦੇ ਆ ਕੇ ਦਿੱਲੀ ਪੁਰ ਸਟੈਂਡ ਲਾ ਆ ਜਾਂਦੀ ਸੀ ਪਰ ਅਸੀਂ ਸਭਾ ਸਾਲ ਇੱਕ ਵਾਦਾ ਕੀਤਾ ਸੀ ਕਿ ਜਿੰਨਾ ਚਿਰ ਕਿਸਾਨ ਬੈਠੇ ਆ ਉਹਦੋਂ ਅਗਲੇ ਦਿਨ ਤੱਕ ਉਠਾਂਗੇ ਨਹੀਂ ਉਠਾਂਗੇ ਇਹੀ ਸਾਜਿਸ਼ ਨਾਲ ਸਸੀਂ ਬੈਠੇ ਸੀ ਜਦੋਂ ਮੇਰੇ ਤੇ ਇਹਨਾਂ ਨੇ ਜਿਹੜੇ ਸ਼ਰਾਰਤਾਂ ਕਰਦੇ ਅੱਜ ਦਿਨ ਕੱਲ ਪੀਤੀ ਹੈ ਉਹਨਾਂ ਨੇ ਸ਼ਰਾਰਤ ਕਰਦੀ ਮੈਨੂੰ ਮਾਰਨ ਦਾ ਹਮਲਾ ਕੀਤਾ ਤੁਹਾਨੂੰ ਯਾਦ ਹੋਊਗਾ ਉਹ ਸੀ ਕਿ ਕਿਸ ਤਰੀਕੇ ਨਾਲ ਮੈਨੂੰ ਆ ਕੇ ਉਥਾ ਰੱਬ ਦੀ ਕਿਰਪਾ ਸੀ ਮੈਂ ਸਰਦਾਰ ਬੈਂਸੀ ਵੀ ਦਾ ਆਸ਼ੀਰਵਾਦ ਸੀ ਜਿਹਦੇ ਕਰਕੇ ਮੈਂ ਬਚ ਗਿਆ ਅਸੀਂ ਪਰ ਫਿਰ ਦੂਜੇ ਦਿਨ ਜਾ ਕੇ ਉਸੇ ਧਰਨੇ ਤੇ ਬੈਠੇ ਪਾਰਲੀਮੈਂਟ ਸਭ ਤੋਂ ਪਹਿਲਾਂ ਮੈਂ ਬੋਲਿਆ ਸੀ 17 10 20 ਮੈਨੂੰ ਯਾਦ ਅੱਜ 17 10 2020 ਨੂੰ ਇਸ ਵਾਰ ਵੀ ਮੈਂ ਪਹਿਲਾਂ ਬੋਲਿਆ ਆ ਹੁਣ ਸੈਸ਼ਨ ਚ ਜਾਗ ਜੋ ਜਾਗ ਜੋ ਨਾ ਕਿਸਾਨ ਨੂੰ ਕੰਮ ਕਰੋ ਪਰ ਕੋਈ ਐਸਾ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਸਾਰੀ ਪਾਰਟੀ ਵੱਲੋਂ ਸਾਡਾ ਜਿਹੜਾ ਨੌਜਵਾਨ ਬਠਿੰਡੇ ਦਾ ਮੈਂ ਹੁਣੀ ਆ ਫੋਟੋ ਦੇਖ ਰਿਹਾ ਸੋਡੀ ਦੇਖ ਕੇ ਵੀ ਕਿਸ ਤਰੀਕੇ ਨਾਲ ਉਹ ਨੌਜਵਾਨ ਜਿਹੜਾ ਤੋਂ ਮਾਰਿਆ ਗਿਆ ਏ ਤੇ ਕੀ ਉਹਦੇ ਪਾਪ ਦੇ ਹਾਲਾਤ ਸੀ 22 ਸਾਲ ਦੀ ਅਮਰ 22 ਸਾਲ ਦੀ ਉਮਰ ਦਾ ਉਹ ਨੌਜਵਾਨ ਆ ਤੇ ਇਸ ਕਰਕੇ ਅੱਜ ਦੋ ਪੇੜਾਂ ਦਾ ਪ੍ਰਾਪਤ ਮਾਉ ਦੀ ਹੈਨੀ ਦਾਦੀ ਨੇ ਇਹਨੂੰ ਪਾਲਿਆ ਸ਼ੁਕਰਮੰ ਸ਼ੁਭਕਰਮ ਸ਼ੁਭ ਤੇ ਕਰਨ ਨਾ ਦੇਖੋ ਕਿਸ ਤਰੀਕੇ ਨਾਲ ਉਹ ਮਾ ਮਾਂ ਇਹੋ ਦਾਦੀ ਨੇ ਰੱਖਿਆ ਅਜੋ ਕਰਨ ਸੀ ਜਿਹੜੀ ਉਸ ਪਰਿਵਾਰ ਦੀ ਉਹ ਇਹ ਦਰਿੰਦਿਆਂ ਨੇ ਉਹਦੀ ਕਰਨ ਖੋਲੀ ਉਹ ਕਰਨ ਦਵਾਰਾ ਨਹੀਂ ਆਉਣੀ ਚਾਹੇ ਉਹ 20 ਲੱਖ ਦੇ ਦੇਣ 25 ਲੱਖ ਦੇ ਦੂੰ ਘੈਣਾ ਛੋਟੀਆਂ ਐ ਜੀ ਦੇ ਸਕਦੀਆਂ ਸਰਕਾਰਾਂ ਜ਼ਲੀਮ ਸਰਕਾਰਾਂ ਨੇ ਕੀ ਦੇ ਸਕਦੀਆਂ ਤੇ ਜ਼ਿੰਦਗੀ ਦੇ ਸਕਦੀਆਂ ਮੈਂ ਅੱਜ ਇਹ ਗੱਲ ਕਹਿਣਾ ਚਾਹੁੰਦਾ ਅਸੀਂ ਵੀ ਸਰਕਾਰਾਂ 'ਚ ਰਹੇ ਹਾਂ ਸਰਕਾਰਾਂ ਚਲਾਈਆਂ ਹੈ ਚਾਹੇ ਸ਼ਹੀਦ ਆਜ਼ਮ ਸਾਹ ਭਗਤ ਸਿੰਘ ਮੈਨੂੰ ਯਾਦ ਆਇਆ ਜਾਂ ਕੋਈ ਨਾ ਮਚੰਗਾ ਸੰਭੂ ਕੋਈ ਮੜਾ ਸੰਭੂ ਪਾਕਿਸਤਾਨ ਤੋਂ ਵੀ ਜੇ ਕੋਈ ਆਉਂਦਾ ਸੀ ਸਾਡੇ ਪੰਜਾਬ ਵੱਲ ਅਕਕੌੜੀ ਕਰਨ ਤੁਹਾਨੂੰ ਯਾਦ ਆਉ ਉਹ ਦਿਨ ਉਹਨੀਆਂ ਅੱਖਾਂ ਕੱਢ ਲੈਣੀਆਂ ਉਹ ਜਰਤ ਨਹੀਂ ਸੀ ਜਿਹੜੇ ਪਹਿਲਾਂ ਇਹ ਕੇ 47 ਔਰੇ ਚਲਾਉਂਦੇ ਫਿਰਦੇ ਸੀ ਵੀ ਉਹ ਪੰਜਾਬ 'ਚ ਕੁਝ ਕਰ ਸਕਣ। ਪਰ ਕੱਲ ਮੈਂ ਸਰਕਾਰ ਜਿਹੜੀ ਆਮ ਆਦਮੀ ਦੀ ਸਰਕਾਰ ਆ ਮੈਂ ਛੱਡੇ ਨੂੰ ਪਹਿਲਾਂ ਕਿਹਾ ਵੀ ਆਹ ਛੱਡਾ ਕਿੱਥੇ ਆ ਹੁਣ ਤੂੰ? ਉਹ ਕਿੱਥੇ ਆ ਜਿਹੜੇ ਦਿੱਲੀੋਂ ਆ ਕੇ ਔਰੇ ਲੁੱਟਣ ਆਏ ਹੋਏ ਸੀ ਪੰਜਾਬ ਕਿੱਥੇ ਲੁਕੇ ਹੋਏ ਹੁਣ? ਤੇ ਖੱਤਰ ਔਰੇ ਦੰਦ ਖੱਟੇ ਨਾ ਕੀਤੇ ਖੱਤਰ ਤੂੰ ਯਾਦ ਰੱਖੀ ਤੂੰ ਭੁੱਲਣ ਵਾਲੇ ਨਹੀਂ ਹੈ ਤੂੰ ਜਿਹੜੀ ਗਲਤਫਹਿਮੀ ਚਾਹੇ ਤੂੰ ਸਾਡੇ ਪੰਜਾਬ ਚ ਆ ਕੇ ਇੱਕ ਕਮਜ਼ੋਰ ਸਰਕਾਰ ਆ ਮਾਤੀ 13 ਤੋਂ ਦਿਖ ਰਿਹਾ 13 ਤਰੀਕ ਤੋਂ ਅੰਦਰ ਅਥਰੂ ਗੈਸ ਛੱਡ ਰਿਹਾ ਉਹ ਅਥਰੂ ਗੈਸ ਜਿਹੜੇ ਕਦੇ ਦੇਖੇ ਨਹੀਂ ਸਾਨੂੰ ਵੀ ਪਤਾ ਫੋਰਸਿਸ ਦੀ ਹੁੰਦਾ ਕੀ ਨਹੀਂ ਜਿਹੜੇ ਪੈਲੇਟ ਗਨ ਇਹ ਯੂਜ਼ ਕਰ ਰਹੇ ਆ ਮੈਂ ਹੋਮ ਕਮੇਟੀ ਦਾ ਮੈਂਬਰ ਰਿਹਾ ਉਹ ਪੈਲੇਟ ਗਨ ਹਜ਼ਾਰਾਂ ਲੋਕਾਂ ਦੀ ਉਹ ਅੱਖਾਂ ਅੰਨੀਆਂ ਕਰ ਚੁੱਕੀ ਸੀ ਜੰਮੂ ਕਸ਼ਮੀਰ ਇਸੇ ਕਰਕੇ ਉਹਨੂੰ ਬੈਨ ਕੀਤਾ ਸੀ ਸੁਪਰੀਮ ਕੋਰਟ ਆਫ ਇੰਡੀਆ ਨੇ ਉਦੋਂ ਬਾਅਦ ਉਹ ਸਾਰੀਆਂ ਪੈਰਲਟ ਕਰਨਾ ਹੈ ਜਿਹੜੀਆਂ ਉਹ ਸੈਂਟਰ ਗਵਰਨਮੈਂਟ ਨੇ ਇਹਨਾਂ ਦੀ ਸਰਕਾਰ ਨੇ ਬੀਜੇਪੀ ਨੇ ਉਹ ਸਾਰੇ ਸੂਬਿਆਂ ਨੂੰ ਵੰਡੀਆਂ ਸੂਬਿਆਂ ਤੋਂ ਇਲਾਵਾ ਸਾਰੀ ਪੈਰਾਮਿਲਟਰੀ ਫੋਰਸਿਸ ਨੂੰ ਵੰਡੀਆਂ ਤੇ ਓਪਨ ਪੈਰਾਮਿਲਟਰੀ ਫੋਰਸਿਸ ਨੂੰ ਵੰਡ ਕੇ ਕੀ ਆ ਵੀ ਮਾਰੋ ਲੋਕਾਂ ਜਿਹੜੇ ਕਿ ਜੰਮੂ ਕਸ਼ਮੀਰ ਚ ਜਿੱਥੇ ਅਤਵਾਦ ਸੀ ਉੱਥੇ ਬੰਦ ਕਰਤੀ ਸਕੀਮ ਕੋਰਟ ਨੇ ਤੇ ਤੁਸੀਂ ਪੰਜਾਬ ਲਈ ਵਰਥੀਆਂ ਵਰਤਣ ਲਈ ਕੋਡੀ ਹਿੰਮਤ ਕੇ ਮੇ ਪਈ ਇਸ ਕਰਕੇ ਭਗਵੰਤ ਮਾਨ ਸਾਹਿਬ ਤੁਸੀਂ ਵੀ ਸੁਣ ਲਓ ਪੰਜਾਬ ਸੂਬਾ ਸ਼ੇਰ ਦੀ ਸਵਾਰੀ ਆ ਉਹ ਮਾੜੇ ਬੰਦੇ ਦੀ ਤੇ ਪੰਜਾਬ ਦੇ ਉੱਤੇ ਸਵਾਰੀ ਨਹੀਂ ਕਰ ਸਕਦਾ ਇਹ ਤੁਹਾਨੂੰ ਡਰਾਉਂਦੇ ਨੇ ਮੈਂ ਤੁਹਾਡੇ ਤੇ ਅਸੀਂ ਰਾਸ਼ਟਰਪਤੀ ਲਾਹ ਰਾਜ ਲਾ ਲਾਂਗੇ ਪੁਜਾਓ ਰਾਸ਼ਟਰਪਤੀ ਰਾਜ ਪੰਜਾਬ ਨੇ 20 ਵਾਰ ਦੇਖਿਆ ਪਹਿਲਾਂ ਫਿਰ ਕੀ ਕਰ ਲਿਆ ਰਾਸ਼ਟਰਪਤੀ ਰਾਜ ਤੁਸੀਂ ਲਾ ਕੇ ਕੀ ਕਰ ਲੂਗੇ ਰਾਸ਼ਟਰਪਤੀ ਰਾਜ ਅੱਗੇ ਕਿਤੇ ਲੱਗਿਆ ਨਹੀਂ ਪੰਜਾਬ ਜਾਂ ਗਵਰਨਰ ਨਹੀਂ ਲੱਗੇ ਉਹਨੇ ਇਸ ਕਰਕੇ ਮੁੱਖ ਮੰਤਰੀ ਸਾਹਿਬ ਤੁਸੀਂ ਇਹਨਾਂ ਦੇ ਨਾਲ ਮੀਟਿੰਗਾਂ 'ਚ ਬੈੰਦੇ ਰਹੇ ਹੋ ਕਿਉਂ ਬੈੰਦੇ ਰਹੇ ਇਹਨਾਂ ਨਾਲ ਮੀਟਿੰਗਾਂ 'ਚ ਇਹਨਾਂ ਦਾ ਤੁਹਾਨੂੰ ਇਹ ਕਹਿਣਾ ਚਾਹੀਦਾ ਸੀ ਵੀ ਭਾਈ ਜੇ ਹੁਕਮ ਲੈ ਕੇ ਆਓਗੇ ਵੀ ਆਰਡਰ ਹੋਗੇ ਤਾਂ ਇਹਨਾਂ ਦੇ ਨਾਲ ਬੈਠੋ ਇਹ ਜਤੀਮ ਕਰਦੇ ਕੀ ਨੇ ਇਹ ਸਾਡੀਆਂ ਦਿੱਤੀਆਂ ਫਸਲਾਂ ਖਾ ਕੇ ਜਾਂਉਂਦੇ ਨੇ ਉਹ ਪਿਊਸ਼ ਬੋਲਦੇ ਇਹ ਆ ਕੇ ਸਾਨੂੰ ਪੜਾਉਣਗੇ ਇਹ ਇਹ ਦੱਸਣਗੇ ਸਾਨੂੰ ਪੰਜਾਬ ਬਾਰੇ ਫਸਲਾਂ ਦਾ ਕੀ ਇਹਦਾ ਭੁੱਖੇ ਮਰਦੇ ਸੀ ਪੰਜਾਬ ਦੀ ਫਸਲ ਨਾਲ ਉਹਨਾਂ ਦੇ ਢਿੱਡ ਭਰਦੇ ਰਹੇ ਆ ਜਿਹੜੀਆਂ ਅੱਜ ਆ ਕੇ ਸਾਨੂੰ ਗੱਲਾਂ ਕਰਦੇ ਆ ਵੀ ਅਸੀਂ ਐਮਐਸਪੀ ਤੁਹਾਨੂੰ ਦਵਾਂਗੇ ਅਸੀਂ ਤੁਹਾਨੂੰ ਫਲਾਣਾ ਦਵਾਂਗੇ ਭੁੱਲ ਗਏ ਤੁਹਾਡੇ ਪੁੱਛ ਲਓ ਬਾਪ ਦਾਦਿਆਂ ਨੂੰ ਜਾ ਕੇ ਵੀ 20 ਸਾਲ ਪਹਿਲਾਂ ਤੁਹਾਡੇ ਹਾਲਾਤ ਕੀ ਸੀ ਦਾਣਾ ਨਹੀਂ ਹੁੰਦਾ ਸੀ ਤੁਹਾਡੇ ਕਿਸੇ ਸੂਬੇ ਇਹ ਪੰਜਾਬ ਸੀ ਜਿਹੜਾ ਤੁਹਾਨੂੰ ਪਰਪਰ ਤੁਹਾਡੇ ਢਿੱਡ ਰੱਖੇ ਤੁਹਾਨੂੰ ਜਿਉਂਦਾ ਰੱਖਿਆ ਅੱਜ ਤੁਸੀਂ ਉਸ ਪੰਜਾਬ ਤੇ ਗੋਲੀਆਂ ਚਣਾਉਣ ਲੱਗ ਗਏ ਆਪਣੇ ਬਜ਼ੁਰਗਾਂ ਨੂੰ ਵੀ ਪੁੱਛ ਲਓ ਜਾ ਕੇ ਆਪਣੇ ਆਪਣੇ ਸੂਬਿਆਂ 'ਚ ਨਾ ਬੰਗਾਰੋ ਤੁਸੀਂ ਨਾ ਬੰਗਾਰੋ ਪੰਜਾਬ ਨੂੰ ਤੇ ਇਸ ਵਾਰ ਮੈਂ ਕਦੇ ਮੈਂ ਮੰਨਿਆ ਪਿਛਲੀ ਵਾਰ ਕਿਸਾਨ ਦਿੱਲੀ ਗਏ ਕਿੱਨੇ ਪਰ 20 ਵਾਰ ਅਸੀਂ ਪਹਿਲਾਂ ਝੰਡੇ ਲੜਾਏ ਆ ਕਿਹੜੀ ਗੱਲ ਸੀ ਪਰ ਇਸ ਵਾਰ ਕਿਸਾਨ ਨੇ ਬਿਲਕੁਲ ਸ਼ਾਂਤੀਮਈ ਕਿਸਾਨ ਨੇ ਅੱਗੇ ਵਧਣ ਦੀ ਗੱਲ ਕੀਤੀ ਤੇ ਤੁਸੀਂ ਅੰਨੇਵਾ ਆ ਆਰ ਆ ਜਿਹੜੀਆਂ ਸੈਂਟਰ ਦੀਆਂ ਫੋਰਸਾਂ ਨੂੰ ਦਾਦਾ ਦਾਕ ਜਾ ਕੇ ਕਿਉਂਕਿ ਹਰਿਆਣੇ ਦਾ ਫਿਰ ਵੀ ਕਿਸਾਨ ਦਾ ਪੁੱਤ ਆ ਹਰਿਆਣੇ ਦਾ ਜਿਹੜਾ ਵੀ ਆ ਚਾਹੇ ਉਹ जाट ਹੋਵੇ ਚਾਹੇ ਉਹ ਕੋਈ ਵੀ ਬਰਾਦਰੀ ਦਾ ਹੋਵੇ ਚਾਹੇ ਉਹ ਗੁੱਜਰ ਹੋਵੇ ਚਾਹੇ ਉਹ ਪਰ ਉਹਨਾਂ ਨੂੰ ਸਭ ਨੂੰ ਪਤਾ ਹੈ ਪੰਜਾਬ ਹਰਿਆਣਾ ਇਕੱtreਆ ਇਸ ਕਰਕੇ ਹਰਿਆਣੇ ਦੀ ਫੋਰਸ ਮਗਰ ਕਰਕੇ ਦਿੱਲੀ ਤੋਂ ਸਪੈਸ਼ਲ ਫੋਰਸਾਂ ਜਿਹੜੀਆਂ ਉਹ ਲਾਈਆਂ ਗਈਆਂ ਇੱਕ ਖੱਡਰ ਨੂੰ ਪੁੱਛੇ ਤੂੰ ਰਹਿਣਾ ਕਿੱਥੇ ਹੋਇਆ ਸਰਦ ਸਾਬ ਮੇਰੀ ਆਦਤ ਨਹੀਂ ਕਦੇ ਮੈਂ ਜ਼ਾਦਾ ਇੱਜ਼ਤ ਤੋਂ ਬਗੈਰ ਕਦੇ ਬੋਲਿਆ ਨਹੀਂ ਪਰ ਜਦੋਂ ਸਾਡੇ ਪੁੱਤ ਦੀ ਜਾਨ ਚਲੀ ਗਈ ਸਾਡੇ ਭਰਾ ਦੀ ਜਾਨ ਗਰੀ ਚਲੀ ਗਈ ਆ ਚੰਡੀਗੜ੍ਹ ਜਿਹੜਾ ਉਹ ਪੰਜਾਬ ਦਾ ਹੈ ਉੱਥੇ ਤੱਕ ਹੀ ਪੋਹਤੀ ਆ ਖੱਡਰ ਜਿਹੜਾ ਤੂੰ ਪਾਣੀ ਪੀਣਾ ਜੇਰਾ ਤੂੰ ਹਵਾ ਲੈਣਾ ਉਹ ਤੂੰ ਪੰਜਾਬ ਦਾ ਲੈਣਾ ਕਿ ਤੂੰ ਇੱਕ ਪੰਜਾਬੀ ਆ ਮੋਰਓਵਰ ਤੂੰ ਇੱਕ ਪੰਜਾਬੀ ਹਿੰਦੂ ਆ ਤੇ ਕਿੰਨੀ ਸ਼ਰਮ ਨਾ ਆਈ ਤੂੰ ਆਪਣੇ ਵਾਰਸਾਂ ਤੇ ਆਪਣੇ ਉੱਤੇ ਇਥੇ ਗੋਲੀਆਂ ਚਲਵਾ ਰਹੇ ਜਰਾ ਸੋਚਿਆ ਨਹੀਂ ਗਿਆ ਇਹ ਕੀ ਇਹ ਤਾਂ ਦਿਨ ਲੰਘ ਜਾਂਦੇ ਆ ਦਿਨ ਲੰਘ ਜਾਂਦੇ ਆ ਪਤਾ ਨਹੀਂ ਲੱਗਦਾ ਇਹ ਤੁਸੀਂ ਆਪਣੇ ਲੰਬੇ ਸਮੇਂ ਤੱਕ ਇਹ ਤੁਸੀਂ ਦਸ਼ਮਣੀਆਂ ਪਾ ਰਹੇ ਹੋ ਇਹਨਾਂ ਦੀਆਂ ਕਿਦਰਾਰਾਂ ਭਰਨੀਆਂ ਨਹੀਂ ਇਹ ਸਾਨੂੰ ਮੈਂ ਇੱਕ ਗੱਲ ਮੈਂ ਜ਼ਰੂਰ ਸਾਨੂੰ ਦੁੱਖ ਵੀ ਆ ਵੀ ਅਸੀਂ ਸਿਆਸੀ ਪਾਰਟੀਆਂ ਦੇ ਆ ਪਰ ਸਾਨੂੰ ਔਖਾ ਹੋ ਗਿਆ ਇਸ ਕਰਕੇ ਵੀ ਸਿਆਸੀ ਪਾਰਟੀਆਂ ਦੇ ਅਸੀਂ ਜਾ ਨਹੀਂ ਸਕਦੇ ਸਾਨੂੰ ਕਿਸਾਨ ਲੀਡਰ ਨੇ ਜਿਹੜੇ ਉਹ ਸਾਨੂੰ ਐਂਟਰ ਨਹੀਂ ਹੋਣ ਦਿੰਦੇ ਮੈਂ ਇਹਨਾਂ ਦੇ ਜਵਾੜਿਆਂ ਚੋੜੇ ਨਾ ਤੋਂ ਇਹਨਾਂ ਦੇ ਪੱਟ ਦੇਂਦੇ ਇਹਨਾਂ ਦੇ ਦੰਦ ਜੇ ਸਾਰੇ ਜਿਹੜੇ ਇਹ ਫਿਰਦੇ ਆ ਬੋਲਦੇ ਮਲੇ ਵੀ ਇਹਨਾਂ ਦੇ ਉੱਤੇ ਅਫਸਰ ਖੜੇ ਇਹਨਾਂ ਦੀ ਹਿੰਮਤ ਹੈ ਕੋਈ ਉਹ ਨਿਹੱਤੇ ਵਿਚਾਰੇ ਬੱਚਿਆਂ ਤੇ ਤੁਸੀਂ ਚਲਾਉਨੇ ਹੋ ਤੇ ਸਾਡਾ ਹਜੇ ਕੋਈ ਪਤਾ ਨਹੀਂ ਜੇ ਹੁਕਮ ਹੋਇਆ ਲੀਡਰਸ਼ਿਪ ਦਾ ਤਾਂ ਸਾਨੂੰ ਦਿੱਲੀ ਦਾ ਪ੍ਰਧਾਨ ਮੰਤਰੀ ਹਾਊਸ ਵੀ ਜਾਣਾ ਆਉਂਦਾ ਸਾਨੂੰ ਰਾਸ਼ਟਰਪਤੀ ਹਾਊਸ ਵੀ ਜਾਣਾ ਆਉਂਦਾ ਇਹ ਫਿਕਰ ਨਾ ਕਰੋਗੇ ਅੱਗੇ ਵੀ ਅਸੀਂ ਸਭਾ ਸਾਲ ਬਿਤੇ ਅਸੀਂ ਕੁਝ ਵੀ ਕਰ ਸਕਦੇ ਹਾਂ ਕਿਸੇ ਹੱਦ ਤੱਕ ਰਾਤ ਨੂੰ ਸੌਣ ਲੱਗੇ ਸੋਚਿਓ ਇਹ ਨਾ ਪਤਾ ਲੱਗੇ ਵੀ ਕਮਰੇ ਚ ਹੀ ਵੜ ਗਏ। ਰਾਤ ਨੂੰ ਵੀ ਘੜਾ ਦੱਬਿਆ ਜਾ ਸਕਦਾ। ਮੈਂ ਡਰਾਉਣ ਵਾਲੀ ਗੱਲ ਨਹੀਂ ਕਰਦਾ ਪਰ ਬਹੁਤ ਦੁਖੀ ਹੋ ਕੇ। ਕਿ ਅੱਜ ਗੱਲਾਂ ਕਹਿਣੀਆਂ ਪਈਆਂ ਮਨ ਦੁਖਦਾਏ ਵੀ ਅੱਜ ਅਸੀਂ ਯਾਰ ਬੇਬਸ ਹੋਏ ਬੈਠੇ ਹਾਂ ਸਾਡੇ ਸਿੱਧੇ ਪੰਜਾਬ ਜਾ ਕੇ 5-5 ਕਿਲੋਮੀਟਰ ਐਂਟਰ ਕਰਕੇ ਤੁਸੀਂ ਟਰੈਕਟਰ ਭੱਜੋ। ਅੱਜ ਸਾਡਾ ਬੱਸ ਨਹੀਂ ਪੈ ਰਿਆ। ਜਿਸ ਤਰੀਕੇ ਨਾਲ ਤੁਸੀਂ ਸਾਨੂੰ ਤੰਗ ਕੀਤਾ ਹੈ। ਜਿਸ ਤਰੀਕੇ ਨਾਲ ਤੁਸੀਂ ਸਾਨੂੰ ਅੱਜ ਸਾਡੀਆਂ ਮਾਮਾ ਨੂੰ ਰਵਾਇਆ ਹੈ। ਕਿੱਥੱਲਾ ਮੈਂ ਬੋਲ ਨਹੀਂ ਰਿਹਾ ਇਹ ਉਹ ਤੁਸੀਂ ਗੱਲਾਂ ਜਿਹੜੀਆਂ ਯਾਦ ਰੱਖੋਗੇ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਦੁਬਾਰਾ ਜੇ ਸੀਐਮ ਆ ਪੰਜਾਬ ਦਾ ਜਦ ਤਨ ਸੀਐਮ ਬੁਲਾਇਆ ਲੋਕਾਂ ਨੂੰ ਖੱਟਰ ਤੇ ਹੋਮ ਮਿਨਿਸਟਰ ਤੇ ਡੀਜੀਪੀ ਤੇ ਬਾਕੀ ਛੱਡੋ ਥੱਲੇ ਕਿਸੇ ਦੇ ਪਰਚੇ-ਪਰਚੇ ਕੋਈ ਦਰਜ ਕਰਨ ਦੀ ਲੋੜ ਨਹੀਂ ਕਿਸੇ ਸਪਾਈ ਕਨਸਟੇਬਲ ਤੇ ਉਹਨਾਂ ਦੇ ਕਾਹਦਾ ਪਰਚਾ ਦਰਜ ਕਰਨਾ ਉਹਨਾਂ ਤੋਂ ਹੁਕਮ ਉੱਤਮ ਆਇਆ ਇਹ ਤਿੰਨਾਂ ਦੇ ਉੱਤੇ ਐਫਆਈਆਰ ਕਰਦੇ ਤੇ ਫਿਰ ਚਪਟਾਂ 'ਚ ਜਾਣ ਤਾ ਇਹਨਾਂ ਨੂੰ ਪਤਾ ਲੱਗੂਗਾ। ਕਿਸਾਨਾਂ ਨੂੰ ਜਮਾਨਤ ਕਰੇ, ਕਿਸਾਨਾਂ ਨੂੰ ਮਰਦਾ ਕਰੇ ਤਾਂ ਅਫਸਰਾਂ ਦੀ ਅਮਾਨਤ ਹੈ। ਤੇ ਹੋਰ ਕੀ ਗਲੇ 'ਚ ਹਾਰ ਪਾਣਾ ਉਹਦੇ? ਹੋਰ ਉਹਦਾ ਕੀ ਕਰਦਾ ਹੈ? ਬੰਦਾ ਮਾਰਦਾ ਜੇ ਇੱਕ ਥੋੜਾ ਕੋਈ ਬੰਦਾ ਮਰਦਾ ਹੈ ਤੇ ਉਹਦੇ ਕੀ ਪਰਚਾ ਦਰਜ ਹੁੰਦਾ ਹੈ ਵੀ? ਉਹੀ ਕਾਨੂੰਨ ਸਭ ਲਈ ਆ। ਖੱਟਰ ਲਈ ਲਾ ਕਾਨੂੰਨ। ਜੇ ਅਸੀਂ ਗੱਲ ਕਰਦੇ ਆ ਇੱਕ ਮੈਂ ਹੋਰ ਬੇਨਤੀ ਕਰ ਦਿੰਦਾ। ਇਸ ਵੇਲੇ ਮੌਕਾ ਨਹੀਂ ਹੋਇਆ। ਬੜੇ ਸਤਕਾਰਯੋਗੋਂ ਤੁਸੀਂ ਕਿਸਾਨ ਲੀਡਰ। ਜੇ ਡੱਲੇਵਾਲ ਸਾਹਿਬ, ਭੰਦੇਰ ਸਾਹਿਬ ਜਾਂ ਹੋਰਾਂ ਨੇ ਸਾਡੇ ਤੇਜਵੀਰ ਹੁਣੀ ਨੇ ਮੰਗਤ ਸਾਹਿਬ ਹੋਰ ਹੁਣੀ ਗਰੁੱਪ ਨੇ ਜੇ ਉਹਨਾਂ ਨੇ ਐਜੀਟੇਸ਼ਨ ਨੇ ਖੜਾ ਹੀ ਕਰ ਲਿਆ ਤੇ ਫਿਰ ਆਪਾਂ ਜਿਹੜੇ ਪਿੱਛੇ ਬੈਠੇ ਆ ਹੁਣ ਇਹ ਨਾ ਦੇਖੋ ਕਿ ਕ੍ਰੈਡਿਟ ਕਿਹਨੂੰ ਮਿਲਣਾ ਹੁਣ ਮਰਿਆ ਦਾ ਕਿਸਾਨ ਆ ਤੇ ਉਹ ਵੀ ਤਿੰਨ ਕਿਲੇ ਵਾਲਾ ਕਿਸਾਨ ਆ ਉਹ ਮਰਿਆ ਤੇ ਤੁਸੀਂ ਸਾਰੀਆਂ ਲੜਾਈਆਂ ਛੱਡ ਕੇ ਸਭ ਕੁਝ ਛੱਡ ਕੇ ਆਪ ਪਹੁੰਚੋ ਬਹੁਤ ਆਪ ਇਹਦਾ ਹੱਲ ਕਰੋ ਇਹ ਨਾ ਤਮਾਸ਼ਾ ਨਾਲ ਵੀ ਸਾਨੂੰ ਮਨੇ ਪੁੱਛਿਆ ਨਹੀਂ ਸਾਨੂੰ ਸੱਦਾ ਇਹ ਕਿਸ ਨੇ ਵਿਆਹ ਰੱਖਿਆ ਕੁੜੀ ਦਾ ਜਾਂ ਪੁੱਤ ਦਾ ਆਪਣਾ ਵੀ ਤੁਹਾਨੂੰ ਸੱਦਾ ਦਊਗਾ ਸਾਰੀਆਂ ਯੂਨੀਅਨਾਂ ਜਿਨ੍ਹਾਂ ਤੇ ਤੁਹਾਡੇ ਯਾਰ ਲੋਕ ਅਨਾ ਵਿਸ਼ਵਾਸ ਕਰਦੇ ਆ ਤੁਹਾਡੇ ਇੱਕ ਸੱਦੇ ਤੇ ਲੋਕ ਜਾਨਾਂ ਦੇਣ ਤੱਕ ਆ ਜਾਂਦੇ ਕਿਉਂ ਨਹੀਂ ਤੁਸੀਂ ਨਾਲ ਨਿਕਲਦੇ ਸਾਰੇ ਇਕੱਠੇ ਹੋ ਕੇ ਉਹਨਾਂ ਦਾ ਸਾਥ ਦੋ ਦੋਨੋਂ ਇੱਕ ਪਾਸੇ ਧਰਨਾ ਹੈ ਦੂਜੇ ਪਾਸੇ ਨਿਰਦੇਸ਼ਕ ਘੱਟ ਰਹਿ ਗਈ ਜਿੱਥੇ ਇਹਨਾਂ ਨੇ ਇਹ ਗੱਲ ਕਰ ਲਈ ਤੇ ਦੋਨੋਂ ਜਾਣੇ ਉਹ ਕਿੱਥੇ ਕਿੱਥੇ ਜਾਣ ਇੱਕ ਬਿਮਾਰ ਹੋ ਗਏ ਡੱਲੇ ਆਲ ਸਾਹਿਬ ਮੇਰਾ ਕੋਈ ਕਿਸੇ ਨਾਲ ਤਰੀਕੀ ਕੀਤੀ ਰਸਤਾਨੀ ਪਰ ਜਦੋਂ ਹੁਣ ਇੱਕ ਨੇ ਵਿੰਗਾਰ ਹੀ ਦਿੱਤਾ ਉਹ ਫੇਰ ਪਿੱਛੇ ਮੁੜ ਲਾ ਹੁਣ ਕੋਈ ਹੱਲ ਨਹੀਂ ਕੋਈ ਹਾਲ ਨਹੀਂ ਇਹ ਗੱਲਾਂ ਜਿਹੜੀਆਂ ਗੱਲਾਂ ਬਾਤ ਕਰਦੇ ਆ ਆ ਇੱਕ ਵਿਰਾਗ ਠਾਕੁਰ ਜੀ ਇਹ ਸਲਾਹ ਦੇਣ ਲੱਗ ਜਾਂਦਾ ਦੇਖੋ ਕਿਵੇਂ ਕਿਸਾਨਾਂ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਵੀ ਯੂਪੀ ਵਾਲਿਆਂ ਨੂੰ ਰੋਕ ਲੀਏ ਹਰਿਆਣੇ ਵਾਲਿਆਂ ਨੂੰ ਰੋਕ ਲੀਏ 25 ਰੁਪਏ ਦੇ ਕੇ ਗੰਨੇ ਦੇ ਉਹ ਚੁਲਾਕੀ ਦੇਖੋ ਰਾਤ ਦੇ 10:30 ਵਜੇ ਪ੍ਰੈਸ ਕਾਨਫਰੰਸ ਕਰ ਰਿਹਾ ਇਹ ਅਸਲੀ ਢੂੰਬੜੀ ਗਏ ਆ ਉਹਨੂੰ ਪਹਿਲਾਂ ਵੀ ਮੈਂ ਜਵਾਬ ਦਿੱਤਾ ਸੀ ਪਾਰਲੀਮੈਂਟ ਵਿੱਚ ਉਦੋਂ ਵੀ ਇਹੀ ਵੱਡਾ ਟੱਪੂ ਟੱਪੂ ਕਰਦਾ ਸੀ ਹਰਸਿਮਰ ਦੇ ਨਾਲ ਲੱਗਿਆ ਹੋਇਆ ਇਹ ਅਸਲੀ ਕੰਡੇ ਦਾ ਇਹਨਾਂ ਨੇ ਬੀਜਿਆ ਅਕਾਲੀਆਂ ਨੇ ਇਹ ਹਰਸਿਮਰ ਤਾਂ ਜਿਹੜੀ ਅਸਲੀ ਮਾਰਦੀ ਆ ਗੱਲਾਂ ਹੁਣ ਵੀ ਸਮਝੌਤਾ ਕਰਨ ਨੂੰ ਤਿਆਰ ਸੀ ਦੇਖੋ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੁਣ ਵੀ ਸਮਝੌਤਾ ਕਰਨ ਨੂੰ ਭਾਜਪਾ ਦਾ ਇਤਿਹਾਸ ਹੈ ਇਹ ਹਰਸਿਮਰ ਕਾ ਜੀ ਨੇ ਪਹਿਲਾਂ ਸਭ ਤੋਂ ਵੱਧ ਪੰਜਾਬ ਤੇ ਭਾਵੇਂ ਸਾਇਨ ਕੀਤਾ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਕੰਡੇ ਇਹਨਾਂ ਦੇ ਬੀਜੇ ਹੋਏ ਨੇ ਇਹ ਪਰਿਵਾਰ ਦੇ ਬੀਜੇ ਹੋਏ ਆ ਹੁਣ ਵੀ ਗੋਡੇ ਟੇਕ ਕੇ ਸਮਝੌਤਾ ਕਰ ਲੋ ਜੀ ਕੋਈ ਇਹਨਾਂ ਨੂੰ ਖਤਰਨੀਕ ਤਰੀਕਾ ਜਾਵੇ ਕਿੱਥੇ ਜਾ ਇਹਨਾਂ ਨੂੰ ਇਹ ਆ ਵੀ ਬੀਬੀ ਹਰਸਿਮਰਤ ਕੌਰ ਕਿਵੇਂ ਪਾਰਲੀਮੈਂਟ ਚ ਵੜ ਕੇ ਉਹਦਾ ਕੋਠੀ ਰਹਿ ਜੇਗੀ ਘਰ ਕਿਵੇਂ ਰਹਿ ਜੇ ਉਹਦਾ ਮਰ ਜੇ ਦੁਨੀਆਂ ਆ ਸਭ ਤੋਂ ਵੱਡੇ ਮੈਂ ਸੁਣ ਲਓ ਆ ਮਨਪ੍ਰੀਤ ਬਾਦਲ ਇਹਨੂੰ ਸਭ ਤੋਂ ਅੱਗ ਲੱਗੀ ਆ ਬਿਨਾਂ ਹੋ ਰਾਸ਼ਟਰਪਤੀ ਰਾਜ ਪੰਜਾਬ ਚ ਬੀਜੇਪੀ ਵਾਲਿਆਂ ਨੂੰ ਵੀ ਲਾਓ ਰਾਸ਼ਟਰਪਤੀ ਰਾਜ ਪੰਜਾਬ ਚ ਇਹਨੂੰ ਸਭ ਤੋਂ ਪਹਿਲਾਂ ਇਹਨੂੰ ਇਹ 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 ਗੱਲ ਚ ਲਾਤੀਆਂ ਸਰਦੇ ਬਹੁਤ ਅਸੀਂ ਪੀੜਾ ਦਾ ਬਹੁਤ ਤਕਲੀਫ ਦਾ ਕੋਈ ਸ਼ਬਦ ਨਹੀਂ ਹੈ ਪਰ ਜੋ ਹੁਕਮ ਲਾਉਣਗੇ ਜੋ ਹੁਕਮ ਲਾਉਣਗੇ ਸਿਆਸੀ ਕੋਈ ਗੱਲ ਨਹੀਂ ਕਿਸੇ ਦੀ ਵੋਟ ਦੀ ਨਹੀਂ ਕੋਈ ਗੱਲ ਨਹੀਂ ਆਣੀ ਕਹਿੰਦੇ ਹਰ ਪਾਸੇ ਸਿਆਸੀ ਲੀਡਰ ਰਾਜਨੀਤੀ ਕਰਦੇ ਆ ਉਹ ਸਿਆਸੀ ਲੀਡਰ ਕੁਛ ਵੀ ਕਰਦੇ ਹੁਣ ਹੈ ਤਾਂ ਲੋਕਾਂ ਚੋਂ ਲੋਕ ਹੀ ਚੁਣਦੇ ਆ ਲੋਕ ਹੀ ਬਣਾਉਂਦੇ ਆ ਉਹਨਾਂ ਨੂੰ ਕਿਸੇ ਤੇ ਵਿਸ਼ਵਾਸ ਵੀ ਕਰੀਦਾ ਹੁੰਦਾ ਇਹ ਥੋੜੀ ਆ ਵੀ ਹਰ ਬੰਦਾ ਚਲਾਕੀ ਤੇ ਹੀ ਰਹਿੰਦਾ ਪਰ ਤੁਸੀਂ ਜੋ ਹੁਕਮ ਕਰੋਗੇ ਕਿਸਾਨ ਜੱਥੇਬੰਦੀਆਂ ਵਾਲੇ ਅਸੀਂ ਹਰ ਵੇਲੇ ਆ ਸਾਰੇ ਖੜੇ ਮੂਹਰੇ ਲਾਉਂਗੇ ਮੂਹਰੇ ਲੱਗ ਜਾਗੇ ਕਹਿ ਕੇ ਦਦੋ ਹੁਕਮ ਤਾਂ ਕਰੋ ਕੋਈ ਕ੍ਰੈਡਿਟ ਨਹੀਂ ਕ੍ਰੈਡਿਟ ਦਾ ਥੋੜਾ ਤੁਸੀਂ ਆਪਾਂ ਕ੍ਰੈਡਿਟ ਕੀ ਲੈਣਾ ਹੈ ਆਪਣੇ ਘਰ ਦੀ ਗੱਲ ਆ ਇਹਦੇ ਵਿੱਚ ਕੀ ਕ੍ਰੈਡਿਟ ਲਊਗਾ ਕੋਈ ਇਸੇ ਗੱਲ ਪਿੱਛੇ ਅੱਧੇ ਤਾਂ ਇਸੇ ਗੱਲ ਕਰਕੇ ਡਰੇ ਬੈਠੇ ਨੇ ਉਹ ਪਿੱਛੇ ਬੈਠੇ ਰਹਿੰਦੇ ਆ ਕਿਉਂ ਕਿ ਜਾ ਕੇ ਪਤਾ ਨਹੀਂ ਕਿਹਨੇ ਕਹਿ ਦੇਣਾ ਵੀ ਤੂੰ ਆ ਗਿਆ ਲੈਕਰ ਐਲਿੰਗ ਦਾ ਸਭ ਤੋਂ ਵੱਡੀ ਗੱਲ ਆ ਇਸ ਗੱਲ ਨੂੰ ਛੱਡ ਕੇ ਪੰਜਾਬ ਦੀ ਲੜਾਈ ਲੜੀਏ ਕਿਵੇਂ ਇਕੱਠੇ ਹੋ ਕੇ ਕੰਮ ਕਰਨਾ ਛੱਡ ਦੋ ਕਾਂਗਰਸ ਨੇ ਆ ਨਹੀਂ ਕੀਤਾ ਸੀ ਮੇਲੀ ਸੀ ਦੇ ਹੁਣ ਬੀਜੇਪੀ ਆ ਜੀ ਹੁਣ ਆਮ ਆਦਮੀ ਜੀ ਇਹ ਸਾਰੀਆਂ ਗੱਲਾਂ ਚੱਲੀ ਜਾਣੀਆਂ ਇਹ ਤਾਂ ਅਸੀਂ ਹੈਗੇ ਹੀ ਆ ਸਿਆਸਤ ਕਰਨ ਨੂੰ ਕਰੀਓ ਜਾਣੀਆਂ ਲੈਕਸਨ ਆਈ ਜਾਣੀਆਂ ਫੈਸਲਾ ਲੋਕਾਂ ਨੇ ਕਰਨਾ ਪਰ ਇਹ ਮੌਕਾ ਐ ਐਸਾ ਮੂੰਹ ਤੋੜ ਕੇ ਜਵਾਬ ਦੇਈਏ ਇਹ ਹੱਲ ਹੋਰ ਕੋਈ ਨਹੀਂਗਾ ਕਿਉਂਕਿ ਬਹੁਤ ਮੈਂ ਜਿਹਦੇ ਨਾਲ ਵੀ ਗੱਲ ਕੀਤੀ ਆ ਉਹ ਇਹੀ ਕਹਿੰਦਾ ਕਿ ਜਿੰਨਾ ਤੁਸੀਂ ਇਸ ਸ਼ਕਤੀ ਨਾਲ ਇਹਨਾਂ ਦਾ ਵਿਰੋਧ ਕਰ ਸਕਦੇ ਨਹੀਂ ਕਰੋ ਕਿਉਂਕਿ ਇਸ ਵੇਲੇ ਪੂਰੀ ਤਾਨਾਸ਼ਾਹੀ ਚੱਲ ਗਈ ਦੋਨੋਂ ਸਰਕਾਰਾਂ ਜਿਹੜੀਆਂ ਰਲੀਆਂ ਆਪਸ ਵਿੱਚ ਦੋਨੋਂ ਸਰਕਾਰਾਂ ਤੋਂ ਵਗੈਰ ਮੈਨੂੰ ਦੱਸੋ ਕਿਵੇਂ ਉਹ ਡਰੋਨ ਇੱਧਰ ਆ ਸਕਦੇ ਆ ਸਕਦੇ ਆ ਪਾਕਿਸਤਾਨ ਦਾ ਡਰੋਨ ਆਉਂਦਾ ਕਿਵੇਂ ਸੱਕਰੀ ਆ ਜਾਂਦਾ ਕਦੀ ਪੰਜਾਬ ਪੁਲਿਸ ਹੀ ਸੱਟਦੀ ਆ ਤੇ ਹੁਣ ਪੰਜਾਬ ਪੁਲਿਸ ਬਹੁਤ ਤਕੜੀ ਪੁਲਿਸ ਬਾਰਡਰ ਤੇ ਨਹੀਂ ਕਦੇ ਖੰਘਣ ਦਿੱਤਾ ਅਤਵਾਦ ਨਹੀਂ ਖੁੱਣ ਦਿੱਤਾ ਸਾਡੀ ਪੁਲਿਸ ਕਮਜ਼ੋਰ ਨਹੀਂ ਗਈ ਇਹ ਨਾ ਤੁਸੀਂ ਪੰਗਾ ਪਵਾ ਲਿਓ ਕਿਤੇ ਸਾਡੀ ਪੁਲਿਸ ਨੂੰ ਵੀ ਪੰਜਾਬ ਪੁਲਿਸ ਨੂੰ ਠੋਕਣਾ ਪੈ ਜੇ ਤੁਹਾਡੇ ਪਰਸ ਹੈ ਉਹ ਨੌਬਤ ਨਾ ਖੜੀ ਕਰਦੇਓ ਕਿਉਂਕਿ ਉਹ ਵੀ ਕਿਸਾਨਾਂ ਦੇ ਪੁੱਤ ਨੇ ਉਹ ਵੀ ਮਜ਼ਦੂਰਾਂ ਦੇ ਪੁੱਤ ਨੇ ਸਾਮਲੋ ਜੇ ਕਹੇ ਹਲਾਤ ਸਾਂਝ ਸਕਦੇ ਹੋ ਨਾ ਅਸਲੇ ਦੀ ਕਮੀ ਆ ਨਾ ਗੋਲੀਆਂ ਦੀ ਕਮੀ ਆ ਨਾ ਸ਼ਹਾਦਤਾਂ ਦੇਣ ਵਾਲਿਆਂ ਦੀ ਕਮੀ ਆ ਪੰਜਾਬ ਇਸ ਕਰਕੇ ਪਿੱਛੇ ਹਟਣ ਦੀ ਗੱਲ ਕਰੋ ਕਿਉਂਕਿ ਸਾਡਾ ਤੁਸੀਂ ਕਹਿ ਦੋ ਵੀ ਇੰਨੇ ਬੰਦੇ ਆਉਣ ਕੱਲੇ ਹਜ਼ਾਰ ਬੰਦਾ ਆ ਗਏ ਦਿੱਤਾ ਕੋਈ ਉਹਦੇ ਕੋਈ ਕੋਈ ਵੈਪਨ ਨਹੀਂ ਚਾਹੀਦਾ ਕੋਈ ਝੰਡਾ ਨਹੀਂ ਚਾਹੀਦਾ ਤੁਸੀਂ ਕੋਈ ਗੱਲ ਤਾਂ ਕਰੋ ਉਦੋਂ ਵਾਲੀ ਆਮ ਆਦਮੀ ਪਾਰਟੀ ਹੈ ਜਦੋਂ ਉੱਥੇ ਜਗ੍ਹਾ ਦੇਣ ਨੂੰ ਉਹਨਾਂ ਨੇ ਕਿਹਾ ਚਾਹੇ ਕੋਈ ਜਗ੍ਹਾ ਦੇ ਦੇਣ ਚਾਹੇ ਉਹਨੂੰ ਜੇਲ੍ਹ ਬਣਾ ਦੇਣ ਜਾਣ ਨੂੰ ਤਿਆਰ ਆ ਕਿਤੇ ਬੈਠਣ ਨੂੰ ਜਗ੍ਹਾ ਦੇ ਦੋ ਠੀਕ ਹੈ ਨਹੀਂ ਵੀ ਅਸੀਂ ਬਰਾਊਂਡ 'ਚ ਜੇਹਾਂ ਚਾਹੇ ਉਹ ਜੇਲ੍ਹ 'ਚ ਬਣਾ ਦੇਣ ਕੋਸ਼ ਬਣਾ ਦੇਣ ਜੇਲ੍ਹ ਕੀ ਬਣਾ ਦੇਣ ਕਿ ਉਹ ਜੇਲ੍ਹ ਤਾਂ ਹੁਣ ਵੀ ਬਣਾਈ ਹੋਈ ਆ ਜਿੱਥੇ ਬੈਠੇ ਆ ਉਹ ਜੇਲ੍ਹ ਹੀ ਆ ਉਹ ਬਾਰਡਰ ਹੀ ਆ ਇੰਨੀਆਂ ਗੱਲਾਂ ਕਹਦੇ ਹੋਏ ਥੋੜਾ ਤੁਸੀਂ ਆਇਓ ਥੋੜਾ ਸਾਹੇ ਨੇ ਧੰਨਵਾਦ ਗੈਰ ਹਾਂ ਜਾਇ ਤਸਾ ਜਾਇ ਜਵਾਬ ਅੱਜ ਦਾ ਸਦਾ ਦੇਖਦੇ ਆ ਕਿ ਤੁਹਾਨੂੰ ਬਰਾਊਂਡ 'ਚ ਕਰਨਾ ਹੈ ਬਰਾਊਂਡ 'ਚ ਜਨਮ ਨਹੀਂ ਫਰਾਂ ਦਾ ਮੀਟਿੰਗ ਕਰਨੀ ਆ ਅਸੀਂ ਸਰਕਾਰ ਸੀ ਸਾਰੇ ਐਮਐਲਏ ਹਰ ਵੀਕਲੀ ਮੀਟਿੰਗ ਕਰਦੇ ਸੀ ਕੋਆਰਡੀਨੇਸ਼ਨ ਰੱਖਦੇ ਸੀ ਯਾਰ ਆਹ ਕਲਤ ਕੰਮ ਹੋ ਰਿਹਾ ਇਹਨੂੰ ਕਿਵੇਂ ਰੋਕਣਾ ਕੀ ਪਲੈਨਿੰਗ ਕਰਨੀ ਆ ਕੋਈ ਹੈ ਹੀ ਨਹੀਂ ਇਸ ਕਰਕੇ ਇਹ ਹਾਲ ਹੋਰ ਮਾੜੇ ਹੋਣੇ ਆ ਮੇਰੀ ਗੱਲ ਯਾਦ ਹਾਲ ਨੇ ਹੋ ਚੰਗੇ ਨਹੀਂ ਹੋਣੇ ਹੋਰ ਮਾੜੇ ਹੋਣੇ ਅੰਮ੍ਰਿਤਪਾਲ ਤੋਂ ਉਹ ਜਿਹੜਾ ਪੰਜਾਬੀ ਕੰਮ ਹੋਇਆ ਜਿਹੜਾ ਉਹ ਬਾਅਦ ਤੋਂ ਮੈਂ ਤੁਹਾਨੂੰ ਆਪ ਸਭ ਨੂੰ ਰਿਕਵੈਸਟ ਕਰਦਾ ਹਾਂ ਕਿ ਇਹਦੇ ਵਿੱਚ 90% ਦਾ ਮਨ ਲਾ ਕੇ ਕੰਮ ਕਰਦੇ ਆਂ ਇਹ ਲੋਕਾਂ ਕਿਹੜਾ ਕੋਦੇ ਬਾਰੇ ਕਿ ਸਰਪੈਂਟਰ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ ਨੂੰ ਇਹ ਫੈਸਲਾ ਕਰਨਾ ਹੈ ਮੈਨੂੰ ਲੱਗਦਾ ਜਦੋਂ ਸਾਲ ਹੋ ਜਾਂਦਾ ਉਹ ਦੁਬਾਰਾ ਰਿਵਿਊ ਅਗਲੇ ਸਾਲ ਲਈ ਕਰਨਾ ਪੈਂਦਾ ਉਹ ਦੋਨੋਂ ਗਵਰਨਮੈਂਟਸ ਉਹ ਦੇਖ ਕੇ ਵੀ ਹੁਣ ਹਾਲਾਤ ਕਿਵੇਂ ਨੇ ਇਹ ਉਹਦੇ ਉੱਤੇ ਫੈਸਲਾ ਜ਼ਰੂਰ ਆ ਜੇ ਵੀ ਉਹ ਦੋਨੋਂ ਸਰਕਾਰਾਂ ਲੈਣ ਜੀ ਤੇ ਦੂਜੀ ਗੱਲ ਇਹਦਾ ਕੰਮ ਕਰਦੇ ਕਿ ਅਕਾਊਂਟਸ ਬਾਰੇ ਜੀ ਹੋ ਗਿਆ ਜਿਹੜਾ ਉਹ ਕਿਹਨਾਂ ਦੇ ਕਿੰਨੇ ਦੇ ਕਾਮ ਦੀ ਨਹੀਂ ਹਜੇ ਨਹੀਂ ਹੋ ਗਿਆ ਬਸ ਇਸ ਨੂੰ ਅੱਤਾ ਹੋ ਗਿਆ ਹਾਂ ਕਿੱਥੇ ਹਜੇ ਕੋਈ ਨਾਮ ਨਹੀਂ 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 ਮੈਂ ਮੰਨ ਗਿਆ ਬਸ ਪਰ ਖਜੇ ਕੋਈ ਪੋਜੀਸ਼ਨ ਨਾ ਉਸ ਨੂੰ ਲਾਉਂਦਾ ਇਹ ਹੋ ਜਾਂਦਾ ਹੈ ਹੋ ਜਾਂਦਾ ਹੈ ਪੰਜਾਬ ਦੀ ਜਨਤਾ ਕਿੰਨੀ ਤੋਂ ਫੈਕਟਰ ਹੋ ਵੀ ਕਿਉਂਕਿ ਆਪੋਜੀਸ਼ਨ ਦਾ ਕਦੇ ਨਹੀਂ ਹੋਇਆ ਸਾਨੂੰ ਫਾਇਦਾ ਹੀ ਫਾਇਦਾ ਕਾਂਗਰਸ ਨੂੰ ਫਾਇਦਾ ਹੀ ਫਾਇਦਾ ਆਪੋਜੀਸ਼ਨ ਕੀ ਕੋਪੋਲੀਟ ਨੂੰ ਕਿੱਥੇ ਨੇ ਕੋ ਸਰਕਾਰ ਚ ਨੂੰ ਤਾਂ ਉਹ ਚੜਾਈ ਤੋਂ ਕਾ ਉਹਦਾ ਉਹਦਾ ਸਰਕਾਰ ਚ ਨੇ ਇਹ ਕਰੋ ਆ ਕਾਂਗਰਸ ਆ ਕੋਪੋਲੀਟ ਆ ਲੋਕਾਂ ਨੂੰ ਆਇਆ ਕਾਂਗਰਸ ਚ ਆ ਮੈਂ ਕਹਿੰਦਾ ਉਰੇ ਉਹ ਸਰਕਾਰ ਚ ਨੇ ਨਾ ਅਸੀਂ ਤਾਂ ਸਰਕਾਰ ਦੇ ਉਲਟ ਆ ਜਿੱਥੇ ਵੀ ਸਰਕਾਰ ਆ ਉਹਦੇ ਉਲਟ ਆ